ਚੋਣ ਮੁਹਿੰਮ ਚੱਲ ਰਹੀ ਹੈ ਜੀ। ਲੋਕਾਂ 'ਚ ਇੰਨਾ ਉਤਸ਼ਾਹ, ਇੰਨਾ ਜੋਸ਼ ਮੈਂ ਆਪਣੀ ਲਾਈਫ 'ਚ ਫਸਟ ਟਾਈਮ ਦੇਖ ਰਿਹਾ ਕਿ ਹਰ ਗਲੀ ਮੁਹੱਲਾ, ਹਰ ਬੱਚੇ ਤੋਂ ਲੈ ਕੇ ਬੁੱਢੇ ਤੱਕ ਸਭ ਪੂਰੇ ਜੋਸ਼ ਦੇ ਨਾਲ ਲੱਗੇ ਹੋਏ ਹਨ। ਔਰ ਮੈਂ ਸਮਝਦਾ ਵੀ ਇਹ ਜਿਹੜਾ ਇਲੈਕਸ਼ਨ ਹੈ, ਇੱਕ ਇਤਿਹਾਸ ਰਚ ਕੇ ਜਾਏਗਾ। ਇਹ ਇਲੈਕਸ਼ਨ ਨੇ ਇੱਕ ਇਤਿਹਾਸ ਰਚਣਾ ਹੈ। ਬਹੁਤ ਵੱਡੀ ਲੀਡ ਦੇ ਨਾਲ ਸ਼ੈਰੀ ਕਲਸੀ ਜੀ ਜਿੱਤਣ ਜਾ ਰਹੇ।
ਜੇਕਰ ਗੱਲ ਕਰੀਏ ਸਵਰਨਕਾਰ ਭਾਈਚਾਰੇ ਦੀ, ਤਾਂ ਤੁਸੀਂ ਪੰਜਾਬ ਦੇ ਵਿੱਚ ਇੱਕ ਵੱਡਾ ਸਥਾਨ ਰੱਖਦੇ ਹੋ ਔਰ ਜਗ੍ਹਾ ਜਗ੍ਹਾ ਅਸੀਂ ਦੇਖਦੇ ਹਾਂ ਕਿ ਤੁਸੀਂ ਉਹਨਾਂ ਦੇ ਦੁੱਖ ਸੁੱਖ 'ਚ ਵੀ ਪਹੁੰਚਦੇ ਹੋ। ਕੀ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਸਵਰਨਕਾਰ ਸੰਘ ਵੱਲੋਂ ਵੀ ਕੋਈ ਅਗਲੇ ਦਿਨਾਂ ਦੇ ਵਿੱਚ ਮੀਟਿੰਗ ਸ਼ੈਰੀ ਕਲਸੀ ਜੀ ਦੇ ਹੱਕ 'ਚ ਹੋ ਰਹੀ ਹੈ?
ਬਿਲਕੁਲ ਜੀ, ਹਰ ਸ਼ਹਿਰ ਦੇ ਵਿੱਚ ਸਾਡੀਆਂ ਲੋਕਲ ਲੈਵਲ ਤੇ ਮੀਟਿੰਗਾਂ ਹੋ ਰਹੀਆਂ ਨੇ ਔਰ ਥੋੜ੍ਹੇ ਦਿਨਾਂ 'ਚ ਕੱਲ੍ਹ ਕਾਗਜ਼ ਨਾਮਜ਼ਦ ਕਰਨੇ ਆ ਔਰ ਉਸ ਤੋਂ ਬਾਅਦ ਅਸੀਂ ਸਵਰਨਕਾਰ ਸੰਘ ਦੀ ਸ਼ਹਿਰ ਵਾਈਜ਼ ਮੀਟਿੰਗਾਂ ਜਿਹੜੀਆਂ ਅਰੇਂਜ ਕਰਨ ਜਾ ਰਹੇ ਹਾਂ। ਅੱਜ ਕਾਦੀਆਂ 'ਚ ਕਰਕੇ ਆਏ ਹਾਂ ਔਰ ਬਟਾਲਾ 'ਚ ਹੋਰ ਆਸ-ਪਾਸ ਮੀਟਿੰਗਾਂ ਹੋ ਰਹੀਆਂ, ਅੰਮ੍ਰਿਤਸਰ ਹੋ ਰਹੀਆਂ ਨੇ ਔਰ ਪੰਜਾਬ ਦੇ ਤਿੰਨਾਂ ਜ਼ੋਨਾਂ ਦੇ ਵਿੱਚ, ਮਾਲਵਾ ਜ਼ੋਨ, ਦੁਆਬਾ ਔਰ ਮਾਝਾ ਦੇ ਵਿੱਚ ਸਾਰੇ ਸਵਰਨਕਾਰ ਸੰਘ ਦੇ ਜਿੱਥੇ ਜਿੱਥੇ ਯੂਨਿਟ ਨੇ, ਉੱਥੇ ਸ਼ੈਰੀ ਕਲਸੀ ਜੀ ਦੇ ਹੱਕ 'ਚ ਤੇ ਇੱਥੇ ਬੋਲ ਹੀ ਰਹੇ ਨੇ ਔਰ ਜਿੱਥੇ ਜਿੱਥੇ ਕੈਂਡੀਡੇਟ ਖੜ੍ਹੇ ਨੇ, ਉਹਨਾਂ ਦੀ ਸਪੋਰਟ 'ਚ ਵੀ ਖੜ੍ਹੇ ਹੋਏ ਨੇ।
ਗੁਰਦਾਸਪੁਰ ਤੋਂ ਟਾਕਰਾ ਕਿੱਦਾਂ ਵੇਖਦੇ ਹੋ?
ਹਾਂਜੀ।
ਗੁਰਦਾਸਪੁਰ ਤੋਂ ਕਿਸ ਪਾਰਟੀ ਨਾਲ ਟਾਕਰਾ ਦੇਖਦੇ ਹੋ?
ਗੁਰਦਾਸਪੁਰ ਮੈਨੂੰ ਤੇ ਕੋਈ ਟਾਕਰੇ ਵਾਲੀ ਗੱਲ ਹੀ ਨਹੀਂ ਨਜ਼ਰ ਆਉਣ ਡਈ। ਹਾਂਜੀ, ਇਹਨਾਂ ਦੇ ਕੋਈ ਬੀਜੇਪੀ ਨੂੰ ਤਾਂ ਕੋਈ ਪਿੰਡਾਂ 'ਚ ਨਹੀਂ ਵੜਨ ਦੇਣ ਡਿਆ। ਕਾਂਗਰਸ ਵਾਲੇ ਆਪਸ ਦੇ ਵਿੱਚ ਹੀ ਲੜੀ ਜਾਣ ਡੇ ਨੇ, ਆਪੋ 'ਚ ਨਹੀਂ ਫੈਸਲਾ ਕਰ ਰਹੇ ਵੀ ਆਪਣਾ ਕਿਹੜਾ ਗਰੁੱਪ ਸ਼ਹਿਰ 'ਚ ਰਹਿਣਾ, ਕਿਹੜਾ ਪਿੰਡਾਂ 'ਚ ਰਹਿਣਾ, ਆਪੋ 'ਚ ਹੀ ਲੜੀ ਜਾਣ ਡੇ ਨੇ, ਮੁਕਾਬਲਾ ਕਾਹਦਾ ਇਹਨਾਂ ਨਾਲ?
ਸਰ, ਅਰਵਿੰਦ ਕੇਜਰੀਵਾਲ ਜੀ ਵੀ ਜੇਲ੍ਹ ਤੋਂ ਬਾਹਰ ਆ ਗਏ ਆ, ਵਰਕਰਾਂ ਨੇ ਬੜੇ ਜੋਸ਼ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਵਾ। ਕੀ ਮੰਨਦੇ ਹੋ ਕਿ ਅਰਵਿੰਦ ਕੇਜਰੀਵਾਲ ਜੀ ਦੇ ਵੀ ਇਸ ਨਿਰਣਾਇਕ ਮੌਕੇ ਤੇ ਜੇਲ੍ਹ ਤੋਂ ਬਾਹਰ ਆਉਣ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੱਡਾ ਫਾਇਦਾ ਹੋਏਗਾ ਅਗਲੇ ਦਿਨਾਂ 'ਚ?
ਬਿਲਕੁਲ ਜੀ, ਇਹ 100% ਫਾਇਦਾ ਹੋਏਗਾ ਜੀ। ਔਰ ਜਿਸ ਤਰੀਕੇ ਨਾਲ ਇੱਕ ਬੁਰਾਈ ਤੇ ਅਛਾਈ ਦੀ ਜਿੱਤ ਹੁੰਦੀ ਹੈ, ਇਸ ਤਰੀਕੇ ਨਾਲ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਕੇਜਰੀਵਾਲ ਦਾ ਇੱਥੇ ਦੇਸ਼ ਦੀ ਰਾਜਨੀਤੀ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਔਰ ਕੇਜਰੀਵਾਲ ਸਾਹਿਬ ਬਹੁਤ ਹੀ ਸੱਚੇ ਸੁੱਚੇ ਔਰ ਸਾਫ਼ ਦਿਲ ਇਨਸਾਨ ਨੇ ਔਰ ਦੇਸ਼ ਨੂੰ ਇਸ ਵਕਤ ਐਸੀ ਸ਼ਖਸੀਅਤ ਦੀ ਜ਼ਰੂਰਤ ਹੈ ਜਿਹਦਾ ਆਉਣਾ ਬਹੁਤ ਜ਼ਰੂਰੀ ਹੈ।
ਤੁਸੀਂ ਵੀ ਆਓਗੇ।
ਮੇਰਾ ਨਾਮ ਜੀ ਸੌਰਵ ਚੌਹਾਨ, ਬਟਾਲਾ ਤੋਂ ਬਿਲੋਂਗ ਕਰਦਾ। ਜਿੱਦਾਂ ਚੌਹਾਨ ਸਾਹਿਬ ਨੇ, ਵੱਡੇ ਭਾਈ ਨੇ ਦੱਸਿਆ ਕਿ ਪਹਿਲੀ ਵਾਰੀ ਸਾਡੇ ਸ਼ਹਿਰ ਦਾ ਕੈਂਡੀਡੇਟ ਔਰ ਸਾਡੇ ਸ਼ਹਿਰ ਦੇ ਵਿੱਚ ਖੁਦ ਜੰਮੇ ਪਲੇ, ਜਿਨ੍ਹਾਂ ਨੇ ਆਪਣਾ ਸਾਰਾ ਬਚਪਨ ਇੱਥੇ ਕੱਢਿਆ, ਉਹ ਕੈਂਡੀਡੇਟ ਸਾਡੇ ਐਮਪੀ ਦੇ ਇਲੈਕਸ਼ਨ ਤੋਂ ਲੜ ਰਹੇ ਨੇ, ਠੀਕ ਹੈ ਜੀ। ਔਰ ਜੋ ਅਮਨ ਸਿੰਘ ਸ਼ੈਰੀ ਕਲਸੀ ਦੀ ਖਾਸੀਅਤ ਹੈ ਕਿ ਹਰ ਬੰਦਾ ਉਹਨਾਂ ਨਾਲ ਹੱਸ ਕੇ ਮਿਲਦਾ ਅਤੇ ਉਹ ਵੀ ਅੱਗੋਂ ਉਹਨਾਂ ਨੂੰ ਪੂਰਾ ਸਨਮਾਨ ਦਿੰਦੇ ਨੇ। ਮੈਂ ਖੁਦ ਦਾ ਐਕਸਪੀਰੀਅੰਸ ਦੇਖਿਆ ਕਿ ਅੱਜ ਤੱਕ ਐਮਐਲਏ, ਮੰਤਰੀ ਜਿਹੜੇ ਸੀ, ਉਹਨਾਂ ਨੂੰ ਮਿਲਣ ਲਈ ਲੋਕਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ ਸੀ ਔਰ ਸੈਚਰਡੇ ਸੰਡੇ ਸਿਰਫ ਉਹਨਾਂ ਨੂੰ ਮਿਲਣ ਲਈ ਟਾਈਮ ਦਿੱਤਾ ਜਾਂਦਾ ਸੀ। ਔਰ ਪਹਿਲੀ ਵਾਰੀ ਬਟਾਲੇ ਦੇ ਇਤਿਹਾਸ 'ਚ ਦੇਖਿਆ ਕਿ ਤੁਸੀਂ ਮਾਰਨਿੰਗ ਤੋਂ ਲੈ ਕੇ ਰਾਤ ਤੱਕ ਕਿਸੇ ਟਾਈਮ ਵੀ ਉਹਨਾਂ ਨੂੰ ਕਾਲ ਕਰਕੇ ਕਿਸੇ ਟਾਈਮ ਵੀ ਮਿਲ ਸਕਦੇ ਹੋ ਔਰ ਹਰ ਬੰਦੇ ਨੂੰ ਇੱਕ ਨਜ਼ਰ ਦੇ ਨਾਲ ਦੇਖ ਰਿਹਾ। ਔਰ ਜਦੋਂ ਦੀ ਉਹ ਐਮਐਲਏ ਦੀ ਲੀਡਰਸ਼ਿਪ ਜਿੱਤੇ ਆ, ਉਹਨਾਂ ਨੇ ਕਿਸੇ ਦੇ ਵਿੱਚ ਕਦੀ ਵੀ ਉਹਨਾਂ ਨੇ ਇਹ ਚੀਜ਼ ਨਹੀਂ ਦੇਖਿਆ ਕਿ ਇਹ ਉਸ ਪਾਰਟੀ ਦਾ ਬੰਦਾ, ਇਹ ਬੀਜੇਪੀ ਦਾ, ਇਹ ਕਾਂਗਰਸ ਦਾ। ਉਹਨਾਂ ਨੇ ਹਰ ਬੰਦੇ ਨੂੰ ਹੱਸਦੇ ਮਿਲਦੇ ਆ ਔਰ ਉਹਨਾਂ ਦਾ ਹਰ ਕੰਮ ਦਿਲੋਂ ਚਾਅ ਦੇ ਨਾਲ ਕਰਦੇ ਆ। ਔਰ ਮੈਂ ਚਾਹੁੰਦਾ ਕਿ ਸਾਰੇ ਤੁਸੀਂ ਦੇਖ ਹੀ ਰਹੇ ਹੋ ਕਿ ਅੱਜ ਗੁਰਦਾਸਪੁਰ ਦੇ ਵਿੱਚ ਜਿੰਨਾ ਇਕੱਠ ਹੈ, ਯੂਥ ਦੇ ਵਿੱਚ ਜਿੰਨਾ ਜੋਸ਼ ਹੈ, ਔਰ ਅੱਜ ਦੇ ਟਾਈਮ ਦੇ ਵਿੱਚ ਯੂਥ ਜਿਹਦੇ ਨਾਲ ਆ, ਉਹਦੀ ਜਿੱਤ ਪੱਕੀ ਆ। ਔਰ ਉੱਪਰੋਂ ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਦੇ ਨਾਲ ਬਹੁਤ ਜ਼ਿਆਦਾ ਜੋਸ਼ ਹੈ ਸਾਡੇ ਸਾਰਿਆਂ ਦੇ ਵਿੱਚ, ਔਰ ਪਰਮਾਤਮਾ ਨੇ ਚਾਹਿਆ ਤਾਂ 101% ਅਸੀਂ ਜਿੱਤ ਹਾਸਲ ਵੀ ਕਰਾਂਗੇ।
ਮੈਂ ਗੁਰਪ੍ਰੀਤ ਸਿੰਘ ਗਿੱਲ, ਬਲਾਕ ਪ੍ਰਧਾਨ ਬਟਾਲਾ, ਆਪ ਤੁਹਾਡਾ ਸਾਰੇ ਚੈਨਲ ਵਾਲਿਆਂ ਦਾ ਜੀ ਆਇਆਂ ਕਰਦਾ। ਤੇ ਹਾਂਜੀ।
ਸਰ, ਕਿੱਦਾਂ ਚੋਣ ਮੁਹਿੰਮ ਚੱਲ ਰਹੀ ਹੈ ਬਟਾਲਾ ਹਲਕੇ 'ਚ ਸ਼ੈਰੀ ਕਲਸੀ?
ਬਟਾਲੇ ਹਲਕੇ ਵੇਖੋ ਜੀ, ਇੱਕ ਤੇ ਐਮਐਲਏ ਸਾਹਿਬ ਦਾ ਆਪਣਾ ਹਲਕਾ ਵਾ। ਸਾਨੂੰ ਪਿਛਲੀ ਇਲੈਕਸ਼ਨ 'ਚ ਵੀ ਐਮਐਲਏ ਸਾਹਿਬ ਨੂੰ ਲੋਕਾਂ ਨੇ, ਬਟਾਲੇ ਲੋਕਾਂ ਨੇ ਬਹੁਤ ਵਿਸ਼ਵਾਸ ਕਰਕੇ ਤੇ ਬਹੁਤ ਵੱਡੀ ਲੀਡ ਨਾਲ ਜਿਤਾਇਆ ਸੀਗਾ। ਤੇ ਨਹੀਂ ਉਹਨਾਂ ਡਿਵੈਲਪਮੈਂਟ ਬਟਾਲੇ 'ਚ ਕਰਾਤੀ ਆ। ਇਹ ਜੱਗ ਜ਼ਾਹਰ ਆ ਵੀ ਜਿੰਨੀਆਂ ਪਾਰਟੀਆਂ ਸਾਡੀਆਂ 75 ਸਾਲ 'ਚ ਆਈਆਂ, ਬਟਾਲੇ ਵੱਲ ਕੋਈ ਧਿਆਨ ਨਹੀਂ ਹੋਇਆ। ਤੇ ਹੁਣ ਤੁਸੀਂ ਦੇਖ ਲਓ, ਬਹੁਤ ਕੰਮ ਉਹਨਾਂ ਨੇ ਕਰਤੇ ਨੇ, ਬਾਈਪਾਸ ਖੁੱਲ੍ਹੇ ਹੋ ਗਏ ਨੇ, ਸੜਕਾਂ ਬਣ ਗਈਆਂ ਵਾ, ਸ਼ਹਿਰ 'ਚ ਸੀਵਰੇਜ ਪੈ ਗਿਆ, ਡਿਵੈਲਪਮੈਂਟ ਬਹੁਤ ਹੋਈ ਆ। ਤੇ ਸ਼ੈਰੀ ਜੀ ਰਾਤ ਦਿਨ ਪੂਰੀ ਮਿਹਨਤ ਕਰ ਰਹੇ ਨੇ ਤੇ ਬਟਾਲੇ ਵਾਸਤੇ ਹੁਣ ਉਹਨਾਂ ਨੂੰ ਜ਼ਿੰਮੇਵਾਰੀ ਮਿਲ ਗਈ ਐਮਪੀ ਸੀਟ ਦੀ। ਤੇ ਹੁਣ ਅਸੀਂ ਉਮੀਦ ਕਰਦੇ ਹਾਂ ਵੀ ਉਹ ਐਮਪੀ ਹਲਕਾ ਵੀ ਪੂਰਾ ਉਹ ਆਪਣੀ ਦਿਲੋਂ ਆਪਣਾ ਸੇਵਾ ਕਰਨਗੇ, ਕਿਉਂਕਿ ਪਿਛਲੀਆਂ ਤੁਸੀਂ ਐਮਪੀ ਹਲਕੇ ਸਾਰੇ ਕੈਂਡੀਡੇਟ ਬਾਹਰੋਂ ਆਉਂਦੇ ਰਹੇ ਨੇ, ਇਹ ਸਾਡੇ ਆਪਣੇ ਡਿਸਟ੍ਰਿਕਟ ਦਾ ਕੈਂਡੀਡੇਟ ਆ ਤੇ ਸਾਨੂੰ ਸਾਰਿਆਂ ਨੂੰ ਉਮੀਦ ਆ ਵੀ ਸ਼ੈਰੀ ਕਲਸੀ ਬਹੁਤ ਵਧੀਆ ਆਪਣਾ ਕੰਮ ਕਰਨਗੇ ਤੇ ਲੋਕਾਂ ਦੀ ਸੇਵਾ ਕਰਨਗੇ। ਜੋ ਕਮੀਆਂ ਰਹਿ ਗਈਆਂ ਨੇ, ਹੁਣ ਪੂਰੀਆਂ ਕਰਕੇ।